ਬੋਰਡ ਲਾਇਆ ਗੁਰੂ ਰਵੀਦਾਸ ਗੋਡਵਾਰਾ ਉਹਦਾ ਬੋਰਡ ਵੀ ਪਾਟਾ ਹੋਆ ਤੇ ਬੋਰਡ ਨੂੰ ਜਿਹੜਾ ਬਿਲਕੁਲ ਹਲਾਇਆ ਮਤਲਬ ਵੀ ਤੋੜਨ ਦੀ ਕੋਸ਼ਿਸ਼ ਕੀਤੀ ਫੋਟੋਆਂ ਜਿਹੜੀਆਂ ਇਹਨਾਂ ਉਹ ਤੋਂ ਡੁੱਡ ਰ ਛਲੜੀਆਂ ਪਈਆਂ ਸੀਗਾ ਤੇ ਬਾਕੀ ਸਾਡੇ ਆ ਸਾਹਮਣੇ ਲੱਗਾ ਸੀਗਾ ਬੈਨਰ ਗੁਰੂਆਂ ਦਾ ਮਤਲਬ ਤੇ ਉਹ ਵੀ ਇਹਨਾਂ ਨੇ ਮਤਲਬ ਵੀ ਪਾੜ ਪੂੜ ਕੇ ਤੇ ਪਤਾ ਨਹੀਂ ਕਿੱਥੇ ਲੈ ਗਏ ਉਦੇ ਕਾਰਨ ਸਾਡੇ ਨਾਲ ਕਰਦੇ ਜਿਹਦੇ ਬੋਲਦੇ ਕਦੀ ਕੰਦੇ ਸਾਨੂੰ ਪੀਪਾ ਲਿਆ ਕੇ ਖੜੇਦਾ ਕਦੀ ਮਾੜਾ ਚੰਗਾ ਸਾਡੇ ਗੁਰੂ ਨੂੰ ਬੋਲਦੇ ਨੇ ਤੁਸੀਂ ਇੱਥੇ ਮੜੀਆਂ ਸੱਤੀ ਦੀਆਂ ਆ ਉਹ ਹੁਣ ਆ ਜਉ ਹੁਣ ਆ ਤੇ ਤਾਂ ਕਹਿੰਦੇ ਸਾਡੇ ਗੁਰੂ ਜੀ ਸਾਡੇ ਜਾਤ ਨੂੰ ਮਾੜਾ ਬੋਲਦੇ ਜਿਹਦੇ ਬੋਲਦੇ ਨੇ ਤੇ ਸਾਡੇ ਗੁਰੂ ਨੇ ਇੰਨੀ ਕਾਰਵਾਈ ਕੀਤੀ ਜਿਹੜਾ ਸਖਤ ਹੋ ਸਕਦੀ ਨਾ ਪੁਲਿਸ ਆਈ ਸੀ ਤੁਹਾਡੇ ਕੋ ਕੰਪਲੀਟ ਕੀਤੀ ਸੀ ਹਾਂਜੀ ਪੁਲਿਸ ਆਈ ਸੀ ਬਹੁਤ ਗੌਰ ਨਾਲ ਉਹਨਾਂ ਨੇ ਸਭ ਕੁਝ ਦੇਖਿਆ ਸਾਡੇ ਬਹੁਤ ਉਹਨਾਂ ਨੇ ਕੀ ਸ਼ਵਾਸਨ ਦਵਾ ਗਏ ਉਹ ਹੁਣ ਦੇਖੋ ਅਜੇ ਤੇ ਕਿਸੇ ਜਿਨ੍ਹਾਂ ਤੇ ਸ਼ੱਕ ਆ ਸਾਨੂੰ ਉਧਰ ਗੇਜ਼ਦੇ ਨੇ ਅਜੇ ਇੱਥੇ ਹੀ ਮੈਂ ਜੀ ਮੋਹਨ ਲਾਲ ਪਿੰਡ ਵਿਪਾਗੂ ਕਾਹਾਂ ਕੀ ਗੱਲ ਹੋਈ ਏ ਇੱਥੇ ਜੀ ਅੱਜ ਸਵੇਰ ਤੜਕਸਾਰ ਮਤਲਬ ਸਾਡੇ ਨੌਜਵਾਨ ਜਿਹੜੇ ਮੁੰਡੇ ਨੇ ਤੇ ਇੱਕ ਸਾਡੀ ਆਪਣੇ ਜਨਨੀ ਬੀਵੀ ਇੱਥੇ ਜੋ ਜਗਾਉਣ ਆਈ ਤੇ ਜਦੋਂ ਉਹਨਾਂ ਨੇ ਦੇਖਿਆ ਆਣ ਕੇ ਤੇ ਫੋਟੋਆਂ ਜਿਹੜੀਆਂ ਸੀ ਨਾ ਉਹ ਤੋਂ ਦੁੱਧ ਖਿਲਰੀਆਂ ਪਈਆਂ ਸੀਗਾ ਤੇ ਸਾਡਾ ਜਿਹੜਾ ਆਪਣੇ ਬੋਰਡ ਲਾਇਆ ਗੁਰੂ ਰਵੀਦਾਸ ਗੁਰਦੁਆਰਾ ਉਹਦਾ ਬੋਰਡ ਵੀ ਪਟਾਵਾ ਤੇ ਬੋਰਡ ਨੂੰ ਜਿਹੜਾ ਬਿਲਕੁਲ ਹਲਾਇਆ ਮਤਲਬ ਵੀ ਤੋੜਨ ਦੀ ਕੋਸ਼ਿਸ਼ ਕੀਤੀ ਤੇ ਬਾਕੀ ਸਾਡੇ ਆ ਸਾਹਮਣੇ ਲੱਗਾ ਹੈਗਾ ਬੈਨਰ ਗੁਰੂਆਂ ਦਾ ਮਤਲਬ ਤੇ ਉਹ ਵੀ ਇਹਨਾਂ ਨੇ ਮਤਲਬ ਵੀ ਪਾੜ ਪੂੜ ਕੇ ਤੇ ਪਤਾ ਨਹੀਂ ਕਿੱਥੇ ਲੈ ਗਏ ਤੇ ਮੇਰਾ ਮਤਲਬ ਕਹਿੰਦਾ ਵੀ ਸਾਡੇ ਗੁਰੂਆਂ ਦੀ ਜੜੀ ਆ ਬਹੁਤ ਬੇਅਭਦੀ ਹੋਈ ਆ ਕਿਉਂਕਿ ਜੇ ਕੋਈ ਗੱਲਬਾਤ ਇਹਨਾਂ ਦੀ ਹੈ ਤੇ ਉਹ ਮਤਲਬ ਵੀ ਇਨਸਾਨਾਂ ਨਾਲ ਕਰਨ ਜਾਂ ਸਾਡੇ ਨਾਲ ਗੱਲਬਾਤ ਸਾਡੇ ਨਾਲ ਕਰਨ ਬਾਰੇ ਇੱਕ ਗੁਰੂਆਂ ਨਾਲ ਮਤਲਬ ਇਹਨਾਂ ਨੇ ਬੇਅਭਦੀ ਕੀਤੀ ਆ ਮਤਲਬ ਇਹਦੇ ਬਹੁਤ ਨਿੰਦਣਯੋਗ ਆ ਤੇ ਉਹਦੇ ਸ਼ਬਦ ਦੇ ਵਿੱਚ ਆਪਾਂ ਪ੍ਰਸ਼ਾਸਨ ਨੂੰ ਵੀ ਮਤਲਬ ਹੀ ਬੁਲਾਇਆ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਲਗਾਤਾਰ ਮਤਲਬ ਮਤਲਬ ਹੀ ਕਾਰਵਾਈ ਕਰ ਰਿਹਾ ਵਾ ਕਿਉਂਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਅੱਜ ਤੋਂ 2 ਮਹੀਨੇ ਪਹਿਲਾਂ ਹੀ ਇਹ ਮੁੱਦਾ ਜਿਹੜਾ ਵਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆ ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਇਹ ਸ਼ਮੁੱਦੇ ਨੂੰ ਮਤਲਬ ਹੀ ਜਿਹੜਾ ਵਾ ਜਲਦੀ ਤੋਂ ਜਲਦੀ ਇਹਦਾ ਪੁਲਿਸ ਕੰਪਲੀਟ ਕੀਤੀ ਤੁਸੀਂ ਅਸੀਂ ਕੰਪਲੇਟ ਕੀਤੀ ਆ ਆਪਣੇ ਪੁਲਿਸ ਪ੍ਰਸ਼ਾਸਨ ਨੂੰ ਬਾਕੀ ਆਪਾਂ ਹੋਰ ਵੀ ਮਤਲਬ ਜਥੇਬੰਦੀਆਂ ਨੂੰ ਮਤਲਬ ਪੁਲਿਸ ਆਈ ਤੁਹਾਡੇ ਕੋਲ ਹਾਂਜੀ ਪੁਲਿਸ ਆਈ ਸਾਰੇ ਪੁਲਿਸ ਨੇ ਮਤਲਬ ਵੀ ਬੜੇ ਧਿਆਨ ਦੇ ਨਾਲ ਸੰਜੀਦਾ ਢੰਗ ਦੇ ਨਾਲ ਇਸ ਮਸਲੇ ਨੂੰ ਮਤਲਬ ਦੇਖਿਆ ਔਰ ਮਤਲਬ ਵੀ ਸਾਨੂੰ ਪੂਰਾ ਵਿਸ਼ਵਾਸ ਆ ਵੀ ਪ੍ਰਸ਼ਾਸਨ ਜਿਹੜਾ ਵਾ ਇਸ ਮਸਲੇ ਨੂੰ ਚੰਗੇ ਵਧੀਆ ਢੰਗ ਦੇ ਨਾਲ ਜਿਹੜਾ ਸੁਲਝਾਉਣ ਦੇ ਵਿੱਚ ਕਦੋਂ ਜਬ ਹੋਏਗਾ ਸਾਨੂੰ ਪੂਰੀ ਆਸ ਕੀ ਮੰਗ ਕਰਦੇ ਸੀ ਅਸੀਂ ਇਹੋ ਮੰਗ ਕਰਦੇ ਆ ਵੀ ਜਿਨ੍ਹਾਂ ਲੋਕਾਂ ਨੇ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਸਖਤ ਤੋਂ ਸਖਤ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ ਬਣਦੀ ਕਾਰਵਾਈ ਆ ਉਹਨਾਂ ਦੇ ਖਿਲਾਫ ਜਿਹੜੀ ਕੀਤੀ ਜਾਵੇ ਕਿਉਂਕਿ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਗਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗੁਰੂਆਂ ਦੀ ਜਿਹੜੀ ਬੇਅਦਬੀ ਆ ਉਹ ਨਾ ਹੋ ਸਕੇ ਹਾਂ ਭਾਜੀ ਮੇਰਾ ਰਾਜਰਾਨੀ ਨਾਮ ਆਇਆ ਤੇ ਭਾਗੋ ਕਾਮਾ ਪੈਂਦਾ ਕੀ ਸਾਰੀ ਗੱਲ ਹੋਈ ਗੱਲ ਭਾਜੀ ਅਸੀਂ ਇੱਥੇ ਗੁਰੂ ਘਰ ਮੰਦਰ ਬਣਾਉਣ ਡੇ ਗੋਦਵਾਰਾ ਬਣਾਉਣ ਡੇ ਗੁਰੂ ਸਾਹਿਬ ਤੇ ਦਾਦਾ ਹੀ 2-3 ਮਹੀਨੇ ਹੋ ਗਿਆ ਕੰਮ ਲੱਗਾ ਦਾ ਤੇ ਕਦੀ ਕੋਈ ਅਚਰ ਪੈ ਜਾਂਦੀ ਕਦੀ ਕੋਈ ਪੈ ਜਾਂਦੀ ਆ ਅੱਜ ਸਾਡੇ ਬੱਚੇ ਰਾਤੀ 10 ਵਜੇ ਇੱਥੋਂ ਗਏ ਨੇ ਸਾਰੇ ਪਰਿਵਾਰ ਆਪਣੇ ਜਿੰਨੇ ਬੱਚੇ ਹੈਗੇ ਬੰਦੇ ਖਲੋਂਦੇ ਆਣ ਕੇ ਸਾਮੀ ਪਤਾ ਨਹੀਂ 2 ਵਜੇ 3 ਵਜੇ ਕਿਦੋਂ ਕਿਸ ਨੇ ਆ ਕਰਾ ਕੀਤਾ ਸਾਡਾ ਬਾਦਲਾ ਪੋਸਟ ਵੀ ਪਾੜ ਦਿੱਤਾ ਅੰਦਰ ਵੀ ਤਾਲਾ ਤੋੜ ਕੇ ਤੇ ਬਹੁਤ ਸਭ ਕੁਝ ਖਲਾ ਖਲੋਰਾ ਪਾਤਾ ਤੇ ਅਸੀਂ ਸਵੇਰੇ ਆਣ ਕੇ ਜੋਜ ਜਗਾਨ ਲੱਗੇ ਆਣ ਕੇ ਦੇਖਿਆ ਆ ਤੇ ਤਿੰਨ ਚਾਰ ਕਾਰਨ ਜਿਹੜੇ ਸਾਡੇ ਨਾਲ ਲਾਗਤ ਬਾਜੀ ਲੱਗਦੀ ਹੈ ਸਾਨੂੰ ਉਹਨਾਂ ਤੇ ਸ਼ੱਕ ਹੈ ਹਨ ਹੋਰ ਕਿਸੇ ਦੇ ਸ਼ੱਕ ਨਹੀਂ ਹੈਗਾ ਸਾਨੂੰ ਜਿਹੜੇ ਇਹੀਂ ਆਨੇ ਮਾੜਾ ਚੰਗਾ ਬੋਲਦੇ ਨੇ ਜਿਹੇ 사ਸਾਂ ਕਰਨੇ ਆਂ ਜਾਂ ਹੀ ਗੁਰੂ ਕਾ ਸੁਪਾਈ ਸੁਪਈ ਕਰਨੇ ਆਣ ਕੀ ਉਹਦੇ ਕਾਰਨ ਸਾਡੇ ਨਾਲ ਕਰਦੇ ਜਿਹੜੇ ਬੋਲਦੇ ਕਦੀ ਕਹਿੰਦੇ ਸਾਨੂੰ ਪੀਪਾ ਲਿਆ ਕੇ ਖੜੇ ਦਾ ਕਦੀ ਮਾੜਾ ਚੰਗਾ ਸਾਡੇ ਗੁਰੂ ਨੂੰ ਬੋਲਦੇ ਨੇ ਤੁਸੀਂ ਇੱਥੇ ਮੜੀਆਂ ਸੱਤੀ ਦੀਆਂ ਆਉ ਹੋਣਾ ਆਂ ਜੋ ਹੋਣਾ ਤੇ ਇਸ ਕਰਕੇ ਕਹਿੰਦੇ ਸਾਡੇ ਗੁਰੂ ਜੀ ਸਾਡੇ ਜਾਤ ਨੂੰ ਮਾੜਾ ਬੋਲਦੇ ਜਿਹਦੇ ਬੋਲਦੇ ਨੇ ਤੇ ਸਾਡੇ ਗੁਰੂ ਇੰਨੀ ਕਾਰਵਾਈ ਕੀਤੀ ਜਾਈ ਜਿਹੜਾ ਸਖਤ ਸਖਤ ਨੇ ਪੁਲਿਸ ਆਈ ਸੀ ਤੁਹਾਡੇ ਕੋ ਕੰਪਲੀਟ ਕੀਤੀ ਸੀ ਹਾਂ ਜੀ ਪੁਲਿਸ ਆਈ ਸੀ ਬਹੁਤ ਗੌਰ ਨਾਲ ਉਹਨਾਂ ਨੇ ਸਭ ਕੁਝ ਦੇਖਿਆ ਸਾਡੇ ਬਹੁਤ ਉਹਨਾਂ ਨੇ ਇੱਜ਼ਤ ਕੀਤੀ ਕੀ ਸ਼ਵਾਸਨ ਤਵਾ ਗਏ ਆ ਉਹ ਹੁਣ ਦੇਖੋ ਅਜੇ ਤੇ ਕਿਤੇ ਜਿਨ੍ਹਾਂ ਤੇ ਸ਼ੱਕ ਆ ਸਾਨੂੰ ਉਧਰ ਗੇਜ਼ਦੇ ਨੇ ਅਜੇ ਇੱਥੇ ਹੀ ਆ ਕੀ ਮੰਗ ਕਰਦੇ ਹੋ ਅੰਟੀ ਤੁਸੀਂ ਹਾਂ ਸਾਰਾ ਹੀ ਮੰਗ ਕਰਦੇ ਆ ਤੁਹਾਡੀ ਜਿੰਨੀ ਸਖਤ ਤੋਂ ਸਖਤ ਕਾਰਵਾਈ ਹੋਈ ਜਾਏ ਇਹਦੇ ਉੱਤੇ ਸਾਡੇ ਅੱਗੇ ਤੋਂ ਲਾ ਕੇ ਸਾਡੇ ਨਾਲ ਕੋਈ ਪੰਗਾ ਨਾ ਪਾਣ ਸਾਨੂੰ ਮਾੜਾ ਚੰਗਾ ਨਾ ਬੋਲਣ ਨਾ ਹੀ ਭਾਈ ਜਾਂਦਾ ਤੇ ਸਖਤ ਤੋਂ ਸਖਤ ਸਜ਼ਾ ਕਾਰਵਾਈ ਕਰਨੀ ਚਾਹੀਦੀ ਹੈ